ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਜੀ ਤੁਹਾਡਾ rajsandhu farming ਦੇ ਵਿੱਚ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੱਕ ਨੀਲੀ ਰਾਵੀ ਦੀ ਆਪਾਂ ਤੁਹਾਨੂੰ ਝੋਟੀ ਦਿਖਾਉਣ ਜਾ ਰਹੇ ਹਾਂ। ਤਾਜ਼ੀ ਸੂਈ ਆ ਦੋਸਤੋ, ਕਿੰਨੇ ਸਮੇਂ ਦੀ ਸੂਈ ਆ, ਕੀ ਮਗਰ ਬੱਚਾ, ਪੂਰੀ ਡਿਟੇਲ ਜਿਹੜੀ ਆ ਮੈਂ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਿਊਂਗਾ। ਵੀਡੀਓ ਦੇ ਐਂਡ ਤੱਕ ਤੁਸੀਂ ਨਾਲ ਜਿਹੜੇ ਜ਼ਰੂਰ ਬਣੇ ਰਹੋ ਤਾਂ ਜੋ ਪੂਰੀ ਇਨਫੋਰਮੇਸ਼ਨ ਤੁਹਾਡੀ ਸਮਝ ਵਿੱਚ ਆ ਸਕੇ। ਏਰੀਆ ਦੋਸਤੋ ਸ਼ਹਿਰ ਨੌਸ਼ਹਿਰਾ, ਬਿਲਕੁਲ ਸਰਹਾਲੀ ਤੋਂ ਅੱਗੇ ਹੈਗਾ ਨੌਸ਼ਹਿਰਾ। ਖਾਸ ਸ਼ਹਿਰ ਦੇ ਵਿੱਚ ਵਿਜ਼ਿਟ ਕਰਨੀ ਆ ਤੁਸੀਂ, ਪਹੁੰਚ ਕੇ ਚੁਆਈ ਕਰਕੇ ਚੈੱਕ ਪਾਸ ਕਰਕੇ ਇਹ ਝੋਟੀ ਖਰੀਦ ਸਕਦੇ ਹੋ। ਤਹਿਸੀਲ ਤੇ ਜਿਹੜਾ ਜ਼ਿਲ੍ਹਾ ਦੋਸਤੋ ਤਰਨਤਾਰਨ ਲੱਗਦਾ ਹੈਗਾ, ਬਿਲਕੁਲ ਤਰਨਤਾਰਨ ਤੋਂ ਬਾਰਾਂ ਚੌਦਾਂ ਕਿਲੋਮੀਟਰ ਪਿੱਛੇ ਵੱਲ ਨੂੰ, ਹਰੀਕੇ ਵੱਲ ਨੂੰ ਦੋਸਤੋ ਇਹ ਨੌਸ਼ਹਿਰੇ ਦੇ ਵਿੱਚ ਦੋਸਤੋ ਝੋਟੀ ਖੜ੍ਹੀ ਹੈਗੀ। ਸੋ ਕਿਸੇ ਭੈਣ ਭਰਾ ਨੇ ਖਰੀਦਣੀ ਆ, ਤੁਸੀਂ ਮੌਕੇ 'ਤੇ ਆਓ, ਚੁਆਈ ਕਰੋ, ਜ਼ਰੂਰ ਖਰੀਦ ਸਕਦੇ ਹੋ। ਫਸਟ ਲੈਕਟੇਸ਼ਨ ਦੇ ਵਿੱਚ ਦੋਸਤੋ ਇਸ ਵਾਰ ਸੂਈ ਇਹ ਝੋਟੀ, ਪਹਿਲਾ ਸੂਆ ਸੂਈ ਹੈ। ਅੱਜ ਤਕਰੀਬਨ ਤੀਜੇ ਦਿਨ ਦੀ ਸੂਈ ਹੈਗੀ ਆ। ਮਗਰ ਕੱਟੀ ਆ ਦੋਸਤੋ, ਕਾਫ ਮਗਰ ਬੱਚਾ, ਕੱਟੀ ਆ ਪਿਓਰ ਨੀਲੀ ਰਾਵੀ ਦੇ ਵਿੱਚ। ਬਿਲਕੁਲ ਨਾੜੂ ਵੀ ਉਸੇ ਤਰ੍ਹਾਂ ਕੱਟੀ ਦੇ ਨਾਲ ਹੈਗਾ ਦੋਸਤੋ। ਸੋ ਤਸੱਲੀ ਲਈ ਤੁਸੀਂ ਮੌਕੇ 'ਤੇ ਪਹੁੰਚ ਸਕਦੇ ਹੋ। ਸਮੱਧਰ ਕੱਦ ਆ ਦੋਸਤੋ, ਕੋਈ ਵੱਡਾ ਕੱਦ ਨਹੀਂ ਹੈਗਾ ਗਾ, ਬਾਹਲੀ ਉੱਚੀ ਲੰਬੀ ਮੈਂ ਝੋਟੀ ਨੂੰ ਨਹੀਂ ਕਹੂੰਗਾ, ਬਿਲਕੁਲ ਸਮੱਧਰ ਜਿਹਾ ਕੱਦ ਹੈਗਾ। ਦੂਰੋਂ ਨੇੜਿਓਂ ਕਿਸੇ ਨੇ ਵੀ ਆਉਣਾ, ਜ਼ਰੂਰ ਵੀਡੀਓ ਵੇਖਣ ਤੋਂ ਭਾਵ ਮੈਂ ਇਹੋ ਕਹਿੰਦਾ ਹੁੰਦਾ ਵੀ ਜਿਹੜੀ ਡਿਟੇਲ ਦੱਸੀ ਆ ਉਸ ਨੂੰ ਪੂਰੀ ਪ੍ਰੋਪਰ ਵੇਖ ਲਿਆ ਕਰੋ। ਉਸ ਤੋਂ ਬਾਅਦ ਡਿਸਾਈਡ ਜਿਹੜਾ ਕਰਕੇ ਤੁਸੀਂ ਆਪਣੇ ਕਿਤੋਂ ਵੀ ਲੋਕੇਸ਼ਨ ਤੋਂ, ਘਰ ਤੋਂ ਤੁਰ ਕੇ ਆ ਸਕਦੇ ਹੋ ਚੀਜ਼ ਲੈਣ ਵਾਸਤੇ। ਸਮੱਧਰ ਕੱਦ ਆ ਦੋਸਤੋ, ਬਰੀਕ ਚਮੜੀ ਆ, ਨਿਸ਼ਾਨ ਪੈਰਾਂ 'ਤੇ ਚੌਂ 'ਤੇ ਤੁਹਾਨੂੰ ਮਿਲ ਜਾਣਗੇ ਝੋਟੀ ਦੇ। ਸੋ ਮਗਰ ਕੱਟੀ ਵੀ ਜਿਹੜੀ ਉਹ ਵੀ ਬਹੁਤ ਖੂਬਸੂਰਤ ਆ, ਇੱਕ ਪਲੱਸ ਪੁਆਇੰਟ ਆ, ਬੈਨੀਫਿਟ ਇਹ ਹੋ ਜਾਂਦਾ ਵੀ ਦੋਸਤੋ ਨਾਲ ਕੱਟੀ ਵੀ ਹੈਗੀ ਆ। ਦੁੱਧ ਜਿਹੜਾ ਬੌਲੇ ਦੇ ਵਿੱਚ ਦੋਸਤੋ ਪੰਜ ਤੋਂ ਛੇ ਲੀਟਰ ਜਿਹੜਾ ਅੱਜ ਦੇ ਸਮੇਂ ਦੇ ਵਿੱਚ ਤਿਆਰ ਹੈਗਾ। ਬਾਕੀ ਹਜੇ ਤਾਜ਼ੀ ਸੂਈ ਆ, ਤਕਰੀਬਨ ਅੱਠ ਨੌ ਲੀਟਰ ਦੀ ਕੰਪੈਸਿਟੀ ਮਿਲਕ ਕਰ ਦੇਊਗੀ ਨੋਰਮਲੀ ਆਪਾਂ ਦੇਖਦੇ ਹਾਂ, ਕਿਉਂਕਿ ਨੀਲੀ ਰਾਵੀ ਬਰੀਡ ਦੇ ਵਿੱਚ ਆ ਦੋਸਤੋ ਤਕਰੀਬਨ ਇੰਨਾ ਮਿਲਕ ਜਿਹੜਾ ਕਰਨਾ ਵੀ ਚਾਹੀਦਾ। ਮਗਰ ਕੱਟੀ ਆ, ਤੁਸੀਂ ਵੀਡੀਓ ਦੇ ਵਿੱਚ ਜ਼ਰੂਰ ਵੇਖ ਸਕਦੇ ਹੋ। ਸੋ ਮੁੱਲ ਜਿਹੜਾ ਦੋਸਤੋ ਬਹੱਤਰ ਹਜ਼ਾਰ ਰੁਪਈਆ ਇਸ ਝੋਟੀ ਦੀ ਡਿਮਾਂਡ ਹੈਗੀ ਆ। ਮੌਕੇ 'ਤੇ ਥੋੜ੍ਹੇ ਬਣਦੇ ਮਾਣ ਤਾਣ ਜਿਹੜੇ ਆ ਜ਼ਰੂਰ ਕੀਤੇ ਜਾਣਗੇ। ਸੋ ਜਿਸ ਨੂੰ ਵੀ ਪਸੰਦ ਹੋਵੇ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਮੂੰਹ ਮੱਥਾ, ਅੱਖ ਬਿੱਲੀ, ਨੀਲੀ ਅੱਖ ਦੋਸਤੋ ਚੈੱਕ ਕਰ ਸਕਦੇ ਹੋ। ਇੱਕ ਪਾਸੇ ਨੂੰ ਟੇਢੇ ਕੱਟ ਦੇ ਵਿੱਚ ਦੋਸਤੋ ਹੈਗੀ ਆ। ਸਿੰਗ ਸੁੰਗ ਦੀ ਬਣਤਰ ਬਹੁਤ ਜ਼ਿਆਦਾ ਸੋਹਣੀ ਆ। ਬਿਲਕੁਲ ਪੁੱਠੇ ਜਿਹੜੇ ਆ ਦੋਸਤੋ ਉਹ ਵੀ ਢਲਕਵੇਂ ਉੱਚੇ ਪੁੱਠੇ ਹੈਗੇ ਹਨ। ਅਤੇ ਬਾਕੀ ਜਿਹੜਾ ਸਟਰਕਚਰ ਆ ਤੁਹਾਡੇ ਸਾਹਮਣੇ ਆ। ਸੋ ਜਿਸ ਨੂੰ ਪਸੰਦ ਹੋਵੇ ਨੀਲੀ ਰਾਵੀ ਦੇ ਵਿੱਚ ਦੋਸਤੋ, ਉਹ ਤੁਸੀਂ ਜ਼ਰੂਰ ਖਰੀਦ ਸਕਦੇ ਹੋ। ਵੀਡੀਓ ਵੇਖਣ ਲਈ ਤੁਹਾਡਾ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਆ ਜੀ।